ਇਹਨਾਂ ਬੱਚਿਆਂ ਦਾ, ਇਹਨਾਂ ਮਾਵਾਂ ਦਾ, ਇਹਨਾਂ ਪਰਿਵਾਰਾਂ ਦਾ ਕੀ ਕਸੂਰ ਆ? ਤੁਸੀਂ ਇਹਨਾਂ ਨੂੰ ਕਿਉਂ ਦੂਰ ਕਰੀ ਜਾਂਦੇ ਇੱਕ ਦੂਜੇ ਤੋਂ? ਜੇ ਤੁਸੀਂ ਕੋਈ ਐਕਸ਼ਨ ਲੈਣਾ, ਤੁਸੀਂ ਉਹਨਾਂ ਦੇ ਖਿਲਾਫ ਲਓ ਜਿਨ੍ਹਾਂ ਨੇ ਹਮਲਾ ਕੀਤਾ ਸੀ, ਜਿਹੜੇ ਅੱਤਵਾਦੀ ਉਹਨਾਂ ਨੂੰ ਫੜੋ, ਉਹਨਾਂ 'ਤੇ ਐਕਸ਼ਨ ਲਓ, ਉਹਨਾਂ ਦੇ ਪਰਿਵਾਰਾਂ ਨੂੰ ਚੱਕੋ। ਤੁਸੀਂ ਇਹਨਾਂ ਨੂੰ ਕਿਉਂ ਇੰਨਾ ਤਕਲੀਫ ਦੇਈ ਜਾਂਦੇ, ਇਹਨਾਂ ਨੂੰ ਕਿਉਂ ਦਰਦ ਦੇਈ ਜਾਂਦੇ? ਨਿੱਕੇ ਨਿੱਕੇ ਬੱਚਿਆਂ ਨੂੰ ਕੀ ਪਤਾ ਭਾਰਤ ਪਾਕਿਸਤਾਨ ਕੀ ਹੈ, ਅੱਤਵਾਦੀ ਕੀ ਆ, ਹਮਲਾ ਕਿਉਂ ਹੋਇਆ? ਉਹਨਾਂ ਬੱਚਿਆਂ ਨੂੰ ਕੀ ਪਤਾ? ਤੁਸੀਂ ਉਹਨਾਂ ਬੱਚਿਆਂ ਨੂੰ ਦੂਰ ਕਰੀ ਜਾਂਦੇ ਨੇ ਮਾਵਾਂ ਤੋਂ। ਬੱਚੇ ਰੋਈ ਜਾਂਦੇ, ਕੁਰਲਾਈ ਜਾਂਦੇ ਆ। ਵੀਡੀਓ ਦੇਖ ਕੇ ਆਪਦਾ ਰੋਣ ਆਉਂਦਾ ਵੀ ਬੱਚੇ। ਸਰਕਾਰੋ, ਇੰਨੇ ਨਿਰਦਈ ਨਾ ਬਣੋ, ਨਾ ਬਣੋ ਇੰਨੇ ਨਿਰਦਈ। ਪਾਪ ਲੱਗਣਗੇ ਤੁਹਾਨੂੰ, ਕੀੜੇ ਚੱਲਣਗੇ, ਤੁਹਾਡੇ ਪਰਿਵਾਰ ਇੱਦੂ ਜ਼ਿਆਦਾ ਉੱਜੜਨਗੇ, ਇੱਦੂ ਜ਼ਿਆਦਾ ਦਰਦ ਤਕਲੀਫ ਹੋਊਗੀ ਜਦੋਂ ਤੁਹਾਡੇ ਪਰਿਵਾਰ ਉੱਜੜਨਗੇ ਨਾ। ਤੁਹਾਡੇ ਕੋਲ ਕੁਰਸੀਆਂ ਵੀ ਨਹੀਂ ਰਹਿਣਗੀਆਂ, ਜਿਨ੍ਹਾਂ ਕੁਰਸੀਆਂ 'ਤੇ ਤੁਸੀਂ ਮਾਣ ਕਰੀ ਜਾਂਦੇ ਨਾ ਬੈਠੇ, ਇਹ ਕੁਰਸੀਆਂ ਵੀ ਨਹੀਂ ਰਹਿਣਗੀਆਂ ਤੁਹਾਡੇ ਕੋਲ। ਕਿਉਂ ਇੰਨਾ ਲੋਕਾਂ ਨੂੰ ਤੰਗ ਕਰੀ ਜਾਂਦੇ ਤੁਸੀਂ? ਆਪ ਤਾਂ ਬੈਠੇ ਆਪਦੇ ਪਰਿਵਾਰਾਂ ਨੂੰ ਸੰਭਾਲ ਕੇ ਕੋਠੀਆਂ 'ਚ ਬਿਠਾ ਲਿਆ ਆਪਦੇ ਪਰਿਵਾਰ ਵਾਲਿਆਂ ਨੂੰ, ਅਤੇ ਦੂਜੀ ਜਿਹੜੀ ਆਮ ਜਨਤਾ, ਤੁਸੀਂ ਉਹਨਾਂ ਨੂੰ ਤੰਗ ਕਰੀ ਜਾਂਦੇ। ਕੀ ਚੱਕਿਆ ਆਮ ਜਨਤਾ ਨੇ ਤੁਹਾਡਾ? ਤੁਹਾਨੂੰ ਵੋਟਾਂ ਪਾ ਕੇ ਤੁਹਾਨੂੰ ਸਰਕਾਰ ਬਣਾ ਤੀ, ਤੁਹਾਡੀ ਵੋਟਾਂ ਪਾਈਆਂ ਤੁਹਾਨੂੰ ਅਗਲਿਆਂ ਨੇ, ਤੁਸੀਂ ਇਹ ਨਤੀਜੇ ਦੇਈ ਜਾਂਦੇ ਵੋਟਾਂ ਪਾਉਣ ਦਾ? ਐਂ ਤੰਗ ਕਰੀ ਜਾਂਦੇ ਤੁਸੀਂ। ਜਿਨ੍ਹਾਂ ਦੀ ਗਲਤੀ ਹੈ, ਜਿਨ੍ਹਾਂ ਨੇ ਜਾਣ ਬੁੱਝ ਕੇ ਕੀਤਾ, ਤੁਸੀਂ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਕੀਤਾ ਗਾ, ਐਕਸ਼ਨ ਨਹੀਂ ਲਿਆ ਉਹਨਾਂ ਦੇ ਖਿਲਾਫ ਤੁਸੀਂ ਜਮਾਂ ਵੀ। ਅਤੇ ਨੋਰਮਲ ਜਨਤਾ ਜਿਹੜੀ ਆਮ ਜਨਤਾ, ਤੁਸੀਂ ਉਹਨਾਂ ਨੂੰ ਦੁੱਖ ਤਕਲੀਫ ਦੇਈ ਜਾਂਦੇ, ਕਿਉਂ ਐਂ ਕਰੀ ਜਾਂਦੇ? ਉੱਨੀ ਸੌ ਸੰਤਾਲੀ 'ਚ ਜਿਹੜੀ ਵੰਡ ਹੋਈ ਸੀਗੀ, ਉਹ ਘੱਟ ਸੀਗੀ? ਉਦੋਂ ਕਿੰਨਾ ਕੁਛ ਹੋਇਆ ਸੀਗਾ, ਤੁਸੀਂ ਫਿਰ ਉਹੀ ਕੁਛ ਕਰੀ ਜਾਂਦੇ। ਹੁਣ ਉੱਨੀ ਸੌ ਸੰਤਾਲੀ ਵਾਲਾ ਦੌਰ ਹੀ ਫੇਰ ਆ ਗਿਆ। ਪੰਜਾਬ ਅਤੇ ਪਾਕਿਸਤਾਨ ਦੀ ਵੰਡ ਹੋਈ ਜਾਂਦੀ ਹੈ, ਉਹੀ ਦੌਰ ਫੇਰ ਆ ਗਿਆ। ਇਹ ਨਾ ਭੁੱਲੋ ਵੀ ਧਰਤੀ ਇਹ ਵੀ ਗੁਰੂਆਂ ਦੀ ਹੈ ਅਤੇ ਧਰਤੀ ਪਾਕਿਸਤਾਨ ਵੀ ਗੁਰੂਆਂ ਦੀ ਹੈ। ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਨਾਂ ਆਪਾਂ ਹੀ ਰੱਖੇ ਆ ਇਹ ਵੀ ਪਾਕਿਸਤਾਨ ਅਤੇ ਪੰਜਾਬ ਹੈਗਾ ਤਾਂ ਇੱਕੋ ਹੀ ਪੰਜਾਬ ਆ ਸਾਰਾ। ਉਹ ਵੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਇਹ ਵੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ। ਤੁਹਾਨੂੰ ਸ਼ਰਮ ਕਿਉਂ ਨਹੀਂ ਆਉਂਦੀ? ਭਗਵੰਤ ਮਾਨ, ਤੂੰ ਤਾਂ ਪੰਜਾਬ ਦਾ, ਤੈਨੂੰ ਸ਼ਰਮ ਨਹੀਂ ਆਉਂਦੀ ਤੂੰ ਸਰਕਾਰ ਨਾਲ ਗੱਲ ਕਰੇ? ਇਹ ਤਾਂ ਹੈ ਨਹੀਂ ਵੀ ਤੇਰੀ ਪਹੁੰਚ ਹੈ ਨਹੀਂ, ਤੂੰ ਕੁਛ ਕਰ ਨਹੀਂ ਸਕਦਾ, ਤੂੰ ਸਰਕਾਰਾਂ 'ਚ ਬੈਠ ਕੇ ਗੱਲ ਨਹੀਂ ਕਰ ਸਕਦਾ। ਤੂੰ ਪੰਜਾਬ ਦਾ ਜਾਇਆ, ਗੁਰੂਆਂ ਦੀ ਧਰਤੀ ਦਾ ਤੂੰ, ਅਤੇ ਤੈਨੂੰ ਸ਼ਰਮ ਨਹੀਂ ਆਉਂਦੀ ਗੀ? ਅੱਗੇ ਮੈਂ ਬੱਚੇ ਰੋਈ ਜਾਂਦੇ ਆ, ਆਪਦੀ ਮਾਵਾਂ ਨੂੰ ਤਰਸੀ ਜਾਂਦੇ ਆ। ਕੀ ਹੈ ਇਹਨਾਂ ਬੱਚਿਆਂ ਦਾ ਕਸੂਰ? ਸੱਚੀ ਕੀੜੇ ਪੈ ਪੈ ਮਰੋਗੇ ਤੁਸੀਂ ਸਰਕਾਰੋ, ਤੁਹਾਡਾ ਪਰਿਵਾਰ ਸਾਰਾ ਕੀੜੇ ਪੈ ਪੈ ਮਰੂਗਾ। ਤੁਹਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ, ਉਹ ਵੀ ਦੁੱਖਾਂ ਦੇ ਵਿੱਚ ਲੰਘੂਗੀ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ। ਕਿਸੇ ਨੂੰ ਸੁੱਖ ਨਹੀਂ ਮਿਲਣਾ। ਜਿਹੜਾ ਤੁਸੀਂ ਆਮ ਜਨਤਾ ਨੂੰ ਦੁਖੀ ਕੀਤਾ ਨਾ, ਹੁਣ ਸੁੱਖ ਤੁਹਾਨੂੰ ਵੀ ਨਹੀਂ ਮਿਲਦਾ। ਤੁਹਾਡੇ ਜਵਾਕ ਵੀ ਜਿਹੜੇ ਸੁਖੀ ਨਹੀਂ ਵਸਣੇ, ਜਿਹੜਾ ਤੁਸੀਂ ਆਮ ਜਨਤਾ ਨੂੰ ਦੁੱਖ ਦਿੱਤਾ ਨਾ ਇੰਨਾ, ਨਿੱਕੇ ਨਿੱਕੇ ਜਵਾਕਾਂ 'ਤੇ ਕਹਿਰ ਕਮਾਈ ਜਾਂਦੇ ਆ, ਉਹਨਾਂ ਦੇ ਮਾਂ ਪਿਓ ਤੋਂ ਦੂਰ ਕਰੀ ਜਾਂਦੇ ਆ। ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗੀ ਵੀ ਜਿਹੜੇ ਪੰਜਾਬ ਦੇ ਆ ਉਹ ਪੰਜਾਬੀਆਂ ਨਾਲ ਹੀ ਵਿਆਹ ਕਰਾਓ, ਜਿਹੜੇ ਪਾਕਿਸਤਾਨੀ ਆ ਉਹ ਪਾਕਿਸਤਾਨੀਆਂ ਨਾਲ ਹੀ ਵਿਆਹ ਕਰਵਾਓ, ਕਿਉਂਕਿ ਇਹਨਾਂ ਸਰਕਾਰਾਂ ਦਾ ਕੋਈ ਭਰੋਸਾ ਨਹੀਂ ਗਾ। ਥੋੜ੍ਹੇ ਟਾਈਮ ਬਾਅਦ ਇਹਨਾਂ ਸਰਕਾਰਾਂ ਨੇ ਫਿਰ ਇੱਕੋ ਜਿਹਾ ਹੋ ਜਾਣਾ, ਫਿਰ ਆਮ ਜਨਤਾ ਨੇ ਇੱਧਰ ਉੱਧਰ ਵਰਤਣ ਲੱਗ ਜਾਣਾ। ਜਦੋਂ ਆਮ ਜਨਤਾ ਫਿਰ ਇੱਧਰ ਉੱਧਰ ਵਰਤਣ ਲੱਗ ਗਈ, ਪੰਜਾਬੀ ਪਾਕਿਸਤਾਨੀ ਇਕੱਠੇ ਹੋ ਗਏ, ਇਹਨਾਂ ਸਰਕਾਰਾਂ ਨੇ ਫਿਰ ਵੰਡ ਕਰਵਾ ਦੇਣੀ ਹੈ। ਫਿਰ ਵਿੱਚ ਹੁਣ ਜਿਵੇਂ ਬੱਚੇ ਰੁਲੀ ਜਾਂਦੇ, ਫਿਰ ਉਵੇਂ ਬੱਚੇ ਹੀ ਰੁਲਣਗੇ ਬਾਅਦ 'ਚੋਂ ਵੀ। ਅਤੇ ਜਿੰਨਾ ਹੋ ਸਕਦਾ ਤੁਸੀਂ ਸਾਰੇ ਜਾਣੇ ਆਪਦੇ ਵੀ ਇੰਸਟਾਗ੍ਰਾਮ, ਵਟਸਐਪ, ਸਾਰੇ ਸੋਸ਼ਲ ਮੀਡੀਆ 'ਤੇ ਸਟੇਟਸ ਲਾਓ, ਇੰਸਟਾਗ੍ਰਾਮ 'ਤੇ ਲਾਓ ਸਟੇਟਸ, ਸਟੋਰੀਆਂ ਲਾਓ, ਰੀਲਸ ਸ਼ੇਅਰ ਕਰੋ, ਤਾਂ ਕਿ ਸਰਕਾਰਾਂ 'ਤੇ ਪ੍ਰੈਸ਼ਰ ਬਣੇ ਵੀ ਇਹ ਕਹਿਰ ਨਾ ਕਮਾਉਣ ਜਵਾਕਾਂ ਨਾਲ।